ਇਹਦਾ ਕਿਹੜਾ ਕਿੰਨੇ ਲੱਖ ਦਾ ਉਦਘਾਟਨ ਹੋਇਆ, ਕਿੰਨਾ ਵਾਰਡ ਨੰਬਰ?
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਮੈਂ ਤੁਹਾਡਾ ਆਪਣਾ ਮਨੀ ਸਾਈ, ਪ੍ਰਧਾਨ ਆਮ ਆਦਮੀ ਪਾਰਟੀ ਵਾਰਡ ਨੰਬਰ ਪੈਂਹਠ ਤੋਂ। ਮੇਰੇ ਨਾਲ ਮੇਰੇ ਮਿਸਿਜ ਅਰਾਧਨਾ ਨੂੰ ਮਨੀ ਸਾਈ ਜੀ, ਇੰਚਾਰਜ ਵਾਰਡ ਨੰਬਰ ਪੈਂਹਠ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਸਾਡੇ ਸਤਿਕਾਰਯੋਗ ਮਾਤਾ ਜੀ ਹੁਣੇ ਦੱਸ ਰਹੇ ਸੀ ਵੀ ਮਹੱਲੇ ਦਾ ਨਾਂ ਜ਼ਰੂਰ ਸ਼ੁਰੂ ਤੋਂ ਰਣਜੋਧ ਪਾਰਕ ਰੱਖਿਆ ਗਿਆ, ਪਰ ਨਾ ਉਰੇ ਕੋਈ ਪਾਰਕ ਸੀਗਾ ਅਤੇ ਨਾ ਕੋਈ ਪਾਣੀ ਦੀ ਵਧੀਆ ਸੁਵਿਧਾ ਸੀ, ਨਾ ਕੋਈ ਸੀਵਰੇਜ ਦੇ ਬਾਰੇ ਕੋਈ ਇਹਨਾਂ ਦੀ ਸੁਣਵਾਈ ਕਰਦਾ ਸੀ। ਸਾਡੇ ਸਤਿਕਾਰਯੋਗ ਗਿੱਲ ਅੰਕਲ ਜੀ ਅਤੇ ਉਹਨਾਂ ਦੇ ਬ- ਬ- ਬੇਟੇ ਅੰਮ੍ਰਿਤ ਗਿੱਲ ਜੀ ਐਡਵੋਕੇਟ ਸਾਹਿਬ, ਇਹਨਾਂ ਨੇ ਮੇਰੇ ਨਾਲ ਵਾਰਤਾਲਾਪ ਕੀਤਾ ਅੱਜ ਤੋਂ ਪੰਦਰਾਂ ਕੁ ਦਿਨ ਪਹਿਲਾਂ ਵੀ ਸਾਡੇ ਆਹ ਜਿਹੜੇ ਕੰਮ ਨੇ ਪੈਂਡਿੰਗ ਨੇ ਅਤੇ ਅੱਜ ਤੱਕ ਕਿਸੇ ਨੇ ਸੁਣਵਾਈ ਨਹੀਂ ਕੀਤੀ ਉਹਨਾਂ ਕੰਮਾਂ ਦੀ। ਕੁਛ ਮਿਸਿੰਗ ਲਾਈਨਾਂ ਸੀਗੀਆਂ ਸੀਵਰੇਜ ਅਤੇ ਪਾਣੀ ਦੀਆਂ, ਜਿਹੜੀਆਂ ਕਿਸੇ ਨੇ ਜੁਆਇੰਟ ਹੀ ਨਹੀਂ ਸੀ ਕਰਾਈਆਂ। ਅਸੀਂ ਅੱਜ ਤੋਂ ਹਫ਼ਤਾ ਪਹਿਲਾਂ ਨਵੀਂ ਜਿਹੜੀ ਸੀਵਰੇਜ ਲਾਈਨ ਅਤੇ ਪਾਣੀ ਦੀ ਲਾਈਨ ਇੱਥੇ ਚਾਲੂ ਕਰਵਾਈ ਸੀ, ਜਿਹਦਾ ਸੀਵਰ ਲਾਈਨ ਦਾ ਕੰਮ ਖਤਮ ਹੋ ਚੁੱਕਾ, ਪਾਣੀ ਦੀ ਲਾਈਨ ਦਾ ਕੰਮ ਹਾਲੇ ਸਾਡਾ ਅੰਡਰ ਪ੍ਰੋਸੈਸ ਚੱਲ ਰਿਹਾ। ਅਤੇ ਉਸ ਦੇ ਨਾਲ ਨਾਲ ਜਿਹੜੀ ਇੱਥੇ ਗੰਦੇ ਪਾਣੀ ਦੀ ਸਮੱਸਿਆ ਸੀ, ਉਹਦਾ ਹੱਲ ਕਰਦੇ ਹੋਏ ਅੱਜ ਅਸੀਂ ਰਣਜੋਧ ਪਾਰਕ ਗਲੀ ਨੰਬਰ ਇੱਕ ਵਿਖੇ ਪੱਚੀ ਹੋਰਸ ਪਾਵਰ ਦਾ ਤਕਰੀਬਨ ਬਾਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਨਵੇਂ ਟਿਊਬਵੈੱਲ ਦਾ ਉਦਘਾਟਨ ਕੀਤਾ ਵਾ। ਆਉਣ ਵਾਲੇ ਹਫ਼ਤੇ ਦਸ ਦਿਨਾਂ ਦੇ ਵਿੱਚ ਵਿੱਚ ਜਿਹੜਾ ਇਹ ਟਿਊਬਵੈੱਲ ਲੱਗ ਕੇ ਕੰਪਲੀਟ ਕਰਕੇ ਸਾਰੀ ਰਣਜੋਧ ਪਾਰਕ ਦੀ ਸਮੱਸਿਆ ਦਾ ਹੱਲ ਕੀਤਾ ਜਾਊਗਾ। ਇਹ ਸਾਰਾ ਕੰਮ ਸਾਡੇ ਸਤਿਕਾਰਯੋਗ ਐਮਪੀ ਸੰਜੀਵ ਅਰੋੜਾ ਜੀ, ਉਮੀਦਵਾਰ ਹਲਕਾ ਪੱਛਮੀ, ਉਹਨਾਂ ਦੀ ਦੇਖ ਰੇਖ ਦੇ ਵਿੱਚ ਬੜੇ ਸਪੀਡ ਤੇ ਜੱਦੋ ਜਹਿਦ ਨਾਲ ਕਰਵਾਇਆ ਜਾ ਰਿਹਾ ਵਾ। ਜਿੰਨੀ ਵੀ ਇਲਾਕੇ ਦੀ ਸਮੱਸਿਆ ਸੀਗੀ, ਡੇ ਬਾਈ ਡੇ ਇੱਕ ਇੱਕ ਕਰਕੇ ਅਸੀਂ ਉਹਨਾਂ ਸਾਰੀਆਂ ਦਾ ਹੱਲ ਕਰਾਇਆ। ਪਰ ਕਈ ਸ਼ਰਾਰਤੀ ਅਨਸਰ ਜਾਂ ਅਦਰ ਪਾਰਟੀਆਂ ਦੇ ਨੁਮਾਇੰਦੇ ਆ ਜਿਹੜੇ, ਮੈਂ ਬੜਾ ਹੈਰਾਨ ਹੁੰਨਾ ਵੀ ਉਹ ਲਗਾਤਾਰ ਪੰਦਰਾਂ ਸਾਲਾਂ ਤੋਂ ਕੌਂਸਲਰ ਵੀ ਰਹੇ ਨੇ, ਦਸ ਸਾਲ ਉਰੇ ਐਮ ਐਲ ਏ ਮੰਤਰੀ ਵੀ ਰਹੇ ਨੇ, ਬਤੌਰ ਉਹਨਾਂ ਦੇ ਐਮ ਪੀ ਵੀ ਬਣਦੇ ਰਹੇ ਨੇ, ਪਰ ਕਿਸੇ ਨੇ ਇਹਨਾਂ ਦੀ ਬਾਤ ਨਹੀਂ ਪੁੱਛੀ, ਕਿਸੇ ਨੇ ਇਹਨਾਂ ਦਾ ਕੰਮ ਨਹੀਂ ਕਰਾਇਆ। ਰਾਤੀ ਉਰੇ ਗਲੀ ਨੰਬਰ ਤਿੰਨ 'ਚ ਇੱਕ ਮੀਟਿੰਗ ਕੀਤੀ ਗਈ ਰਣਜੋਧ ਪਾਰਕ 'ਚ, ਜਿੱਥੇ ਇੱਕ ਝੂਠਾ ਆਸ਼ਵਾਸਨ ਦਵਾਇਆ ਗਿਆ ਵੀ ਅਸੀਂ ਇੱਥੇ ਟਿਊਬਵੈੱਲ ਲਗਵਾ ਰਹੇ ਹਾਂ ਜੀ, ਅਸੀਂ ਪਾਰਕ ਬਣਾ ਰਹੇ ਹਾਂ। ਆਹ ਇਲਾਕਾ ਨਿਵਾਸੀ ਖਲੋਤੇ, ਇਹਨਾਂ ਨੂੰ ਪੁੱਛ ਲਓ ਵੀ ਅੱਜ ਤੱਕ ਇਹਨਾਂ ਨੂੰ ਕੋਈ ਪੁੱਛਣ ਵੀ ਆਇਆ ਵੀ ਕਿਸੇ ਚੀਜ਼ ਦੀ ਡਿਮਾਂਡ ਦੀ ਜ਼ਰੂਰਤ ਹੈ ਜੀ, ਕੋਈ ਤੁਹਾਡਾ ਕੋਈ ਬਣਾ ਰਹੀ ਹੈ ਟਿਊਬਵੈੱਲ ਜੀ, ਕਦੇ ਕੋਈ ਪਾਰਕ ਬਣਾ ਰਹੀ ਹੈ? ਕਿਸੇ ਨੇ ਨਹੀਂ ਕੁਛ ਕੀਤਾ। ਪੱਕੀਆਂ ਪਕਾਈਆਂ ਇਹਨਾਂ ਨੂੰ ਖਾਣ ਦੀ ਆਦਤ ਆ, ਆਪ ਹੱਥੀਂ ਪਕਾ ਕੇ ਖਾ ਨਹੀਂ ਸਕਦੇ। ਸੋ ਇਹਨਾਂ ਨੂੰ ਮੈਂ ਇਹੀ ਕਹੂੰਗਾ ਵੀ ਥੋੜ੍ਹਾ ਜਿਹਾ ਆਪਾਂ ਸੇਵਾ ਵੱਲ ਨੂੰ ਤੁਰੀਏ, ਰਾਜਨੀਤੀ ਨੂੰ ਤਿਆਗੀਏ। ਜੇ ਸੇਵਾ ਕਰਦੇ ਰਵਾਂਗੇ ਤਾਂ ਸੇਵਾਦਾਰਾਂ ਦਾ ਹੀ ਇੱਥੇ ਨਾਮ ਅਮਰ ਰਹਿੰਦਾ, ਰਾਜਨੀਤੀ ਵਾਲੇ ਤਾਂ ਅੱਜ ਹੈ ਅਤੇ ਕੱਲ੍ਹ ਕਿਸੇ ਨੇ ਪੁੱਛਣਾ ਨਹੀਂ। ਸੋ ਕੰਮ ਉਹ ਕਰੀਏ ਜਿਹੜਾ ਜੱਗ 'ਚ ਯਾਦ ਰਵੇ। ਤੋ ਮੈਂ ਇਲਾਕਾ ਨਿਵਾਸੀਆਂ ਦਾ, ਗਿੱਲ ਸਾਹਿਬ ਦਾ, ਸਾਡੇ ਸਤਿਕਾਰਯੋਗ ਮਾਤਾਵਾਂ ਭੈਣਾਂ ਦਾ ਦਿਲੋਂ ਧੰਨਵਾਦੀ ਹਾਂ, ਜਿਹੜੇ ਸਾਨੂੰ ਇੰਨੀ ਹੌਸਲਾ ਅਫਜ਼ਾਈ ਕਰਕੇ ਸਾਡਾ ਮਾਣ ਵਧਾਉਂਦੇ ਨੇ। ਅਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿਹੜੇ ਦੋ ਕੰਮ ਇਹਨਾਂ ਦੇ ਰਹਿ ਗਏ, ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਉਹ ਵੀ ਸਾਰੇ ਪੂਰੇ ਕਰਾ ਕੇ ਇੱਦਾਂ ਹੀ ਇਹਨਾਂ ਦੇ ਹੱਥੋਂ ਮੂਰਤ ਕਰਾਵਾਂਗੇ। ਬਹੁਤ ਬਹੁਤ ਸ਼ੁਕਰੀਆ।
ਆਪਣੇ ਨਾਲ ਰੱਖਣਾ ਪੱਕਾ। ਕੋਈ ਇਹ ਇਹ ਕੀ ਕਹਿਣਾ ਚਾਹੋਗੇ? ਵਾਰਡ ਨੰਬਰ ਦਸ ਇਹ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਅਰਾਧਨਾ ਮਨੀ ਸਾਈ ਵਾਰਡ ਨੰਬਰ ਪੈਂਹਠ ਤੋਂ ਇੰਚਾਰਜ। ਜਿਸ ਤਰ੍ਹਾਂ ਕਿ ਅੱਜ ਅਸੀਂ ਰਣਜੋਤ ਵਾਅਦਾ ਕੀਤਾ ਸੀਗਾ ਇੱਥੇ ਟਿਊਬਵੈੱਲ ਦਾ, ਅੱਜ ਅਸੀਂ ਮਹੂਰਤ ਕੀਤਾ ਜੀ। ਅਸੀਂ ਮੈਂ ਬਹੁਤ ਖੁਸ਼ ਹਾਂ ਆਪਣੇ ਭੈਣਾਂ ਨਾਲ, ਜਿਹੜੇ ਬਹੁਤ ਜ਼ਿਆਦਾ ਇੱਥੇ ਸਮੱਸਿਆ ਸੀਗੀਆਂ, ਦਿੱਕਤਾਂ ਸੀਗੀਆਂ, ਪਰੇਸ਼ਾਨੀਆਂ ਸੀਗੀਆਂ। ਕੋਈ ਪਿਛਲੀਆਂ ਸਰਕਾਰਾਂ ਨੇ ਇਹ ਕੰਮ ਨਹੀਂ ਕੀਤੇ ਸੀਗੇ। ਅਸੀਂ ਪਹਿਲ ਦੇ ਆਧਾਰ 'ਤੇ ਰਣਜੋਤ ਪਾਰਕ ਦੇ ਵਿੱਚ ਇਹ ਕੰਮ ਸ਼ੁਰੂ ਕੀਤਾ ਹੈ ਜੀ।
ਅਰੋੜਾ ਜੀ, ਇਲਾਕੇ ਦੇ ਵਿੱਚ ਅਭੀ ਤੱਕ ਦੇਖੋ ਬਣੇ, ਫਿਰ ਵੀ ਵਿਕਾਸ ਦੇ ਕੰਮ ਵਧੀਆ ਕਰਾ ਰਹੇ ਆ ਰਲ ਕੇ, ਕਿੱਦਾਂ ਲੱਗ ਰਿਹਾ ਦੇਖੋ?
ਦੇਖੋ, ਜਦੋਂ ਦੇ ਸਾਡੇ ਐਮਪੀ ਸਾਹਿਬ ਸੰਜੀਵ ਅਰੋੜਾ ਜੀ ਕੈਂਡੀਡੇਟ ਇੱਧਰੋਂ ਅਨਾਉਂਸ ਹੋਏ ਨੇ, ਸਾਡਾ ਦੇਖੋ ਪਹਿਲ ਦੇ ਆਧਾਰ ਤੇ ਪੈਂਹਠ ਨੰਬਰ ਵਾਰਡ ਦੇ ਵਿੱਚ ਪੈਂਹਠ ਨੰਬਰ ਵਾਰਡ ਦੇ ਵਿੱਚ ਪਹਿਲ ਦੇ ਆਧਾਰ ਤੇ ਕੰਮ ਸਾਰੇ ਹੋ ਰਹੇ ਨੇ। ਜਿਸ ਤਰ੍ਹਾਂ ਟਰਾਂਸਫਾਰਮ ਹੋ ਗਏ, ਸੜਕਾਂ ਦੇ ਹੋ ਗਏ, ਸੀਵਰੇਜ ਦੇ ਹੋ ਗਏ, ਇੰਨੇ ਸਪੀਡ ਨਾਲ ਸਰ ਕੰਮ ਹੋ ਰਹੇ ਨੇ ਬਹੁਤ ਜ਼ਿਆਦਾ।
ਇਲਾਕਾ ਵਾਸੀ ਖੁਸ਼ ਹੈ?
ਬਿਲਕੁਲ ਜੀ ਸਰ, ਤੁਸੀਂ ਵਿਊ ਲਈ ਹੈ ਕਿ ਇਲਾਕਾ ਵਾ- ਅ, ਇਲਾਕਾ ਨਿਵਾਸੀ ਸਾਰੇ ਖੁਸ਼ ਨੇ।
ਵਿਕਾਸ ਦੇ ਕੰਮ ਚੱਲਦੇ ਰਹੋਗੇ ਫਿਰ?
ਬਿਲਕੁਲ ਸਰ, ਚੱਲਦੇ ਰਹਿਣਗੇ ਇਸ ਤਰ੍ਹਾਂ ਹੀ।
ਲੋਕਾਂ ਨੂੰ ਕੀ ਅਪੀਲ ਕਰੋਗੇ ਵੀ ਆਉਣ ਵਾਲੀ ਚੋਣਾਂ ਲਈ ਵੋਟਾਂ ਪਾਣੀ ਚਾਹੀਦੀਆਂ?
ਸਰ, ਮੈਂ ਇਹੀ ਅਪੀਲ ਕਰਦੀ ਹਾਂ ਆਪਣੇ ਭੈਣਾਂ ਨੂੰ, ਮਾਤਾਵਾਂ ਨੂੰ ਕਿ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਬਾਕੀ ਕੰਮ ਕਰਵਾਉਣਾ ਮੇਰੇ ਹੱਥ ਹੈ।
ਗੁਰਮੀਤ ਸਿੰਘ ਗਿੱਲ।
ਤੁਸੀਂ ਅੱਜ ਜਿਹੜਾ ਉਦਘਾਟਨ ਹੋਇਆ, ਕਿੱਥੇ ਹੋਇਆ?
ਆਹ ਰਣਜੋਤ ਪਾਰਕ ਗਲੀ ਨੰਬਰ ਇੱਕ 'ਚ ਹੋਇਆ ਜੀ। ਸਾਡੇ ਮਹੱਲਾ ਨਿਵਾਸੀਆਂ ਨੂੰ ਬੜੀ ਖੁਸ਼ੀ ਹੋਈ ਹੈ ਜਾਣ ਕੇ। ਕਿਸੇ ਨੇ ਅੱਜ ਤੱਕ ਚਾਲੀ ਪੰਤਾਲੀ ਸਾਲ ਤੋਂ ਕਿਸੇ ਨੇ ਸਾਡੇ ਬਾਤ ਨਹੀਂ ਪੁੱਛੀ, ਜੋ ਅੱਜ ਸਾਡੇ ਮਹੱਲਾ ਨਿਵਾਸੀ ਇਸ ਚੀਜ਼ ਤੋਂ ਬਹੁਤ ਖੁਸ਼ ਨੇ। ਪਹਿਲਾਂ ਅਸੀਂ ਸੀਵਰੇਜ ਪਾਣੀ ਦਾ ਉਦਘਾਟਨ ਕਰਾਇਆ ਸੀਗਾ, ਅੱਜ ਮਨੀ ਸਾਈਂ ਜੀ ਨੇ ਅੱਜ ਟਿਊਬਵੈੱਲ ਦਾ ਵੀ ਉਦਘਾਟਨ ਕਰਾ ਦਿੱਤਾ ਗਿਆ। ਕੋਈ ਪੈਂਡਿੰਗ ਕੰਮ ਜਿੰਨੇ ਰਹਿ ਰਹੇ ਨੇ, ਸਾਰੇ ਡੇ ਟੂ ਡੇ ਸਾਰੇ ਪੂਰੇ ਹੋ ਰਹੇ ਨੇ। ਸਾਨੂੰ ਕਿਸੇ ਚੀਜ਼ ਦੀ ਸਾਡੀ ਆਮ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ। ਸਾਰੇ ਜਾਣੇ ਖੁਸ਼ ਨੇ ਇਸ ਤੋਂ, ਮਹੱਲਾ ਨਿਵਾਸੀ ਸਾਰਿਆਂ ਦੇ ਦੇਖ ਸਕਦੇ ਹੋ ਤੁਸੀਂ। ਜਿਹੜੀਆਂ ਗਲਤ ਪਾਰਟੀਆਂ ਕੋਈ ਭੜਕਾਊ ਸਾਡੇ ਕੰਮਾਂ ਦੇ ਵਿੱਚ ਅੜਚਣਾ ਪਾਉਂਦੇ ਨੇ, ਉਹਨਾਂ ਨੂੰ ਅੜਚਣਾ ਨੂੰ ਨੱਥ ਪਾਈ ਜਾਏਗੀ, ਹੈ ਕਿ ਨਹੀਂ? ਜਦੋਂ ਜਿੱਤਣਗੇ ਸਾਰੇ ਸਾਰੇ ਇਹਨਾਂ ਨੂੰ ਅਸੀਂ ਜਿਤਾ ਕੇ ਲਿਆਵਾਂਗੇ।
Thank you ਜੀ, ਧੰਨਵਾਦ। ਕਾਕਾ ਬਿਲਡਿੰਗ ਕੋਲ।
ਮੇਰਾ ਨਾਮ ਅੰਮ੍ਰਿਤ ਗਿੱਲ ਹੈ ਜੀ। ਕਾਫੀ ਲੰਬੇ ਅਰਸੇ ਤੋਂ ਸਾਡੇ ਕੁਝ ਇਲਾਕੇ ਦੇ ਕਾਫੀ ਸਾਰੇ ਕੰਮ ਜਿਹੜੇ ਕਾਫੀ ਪੈਂਡਿੰਗ ਸੀਗੇ, ਅ, ਮੌਕੇ ਦੇ ਜਿਹੜੇ ਮੌਜੂਦਾ ਅਫਸਰ ਨੇ ਜਾਂ ਜਿਹੜੇ ਵੀ ਸਾਹਿਬਾਨ ਨੇ, ਉਹਨਾਂ ਸਾਰਿਆਂ ਨੂੰ ਬਹੁਤ ਜ਼ਿਆਦਾ ਅਸੀਂ ਕੋਸ਼ਿਸ਼ਾਂ ਕੀਤੀਆਂ ਕਿ ਸਾਡੇ ਸਾਰੇ ਕੰਮ ਜਿਹੜੇ ਹੈਗੇ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਕਲੀਅਰ ਕੀਤਾ ਜਾਵੇ। ਨਾ ਤਾਂ ਸਾਨੂੰ ਪਾਣੀ ਸੀਵਰੇਜ ਤੋਂ ਕੋਈ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਤੋਂ ਨਿਜਾਤ ਦਵਾਈ ਗਈ ਤੇ ਨਾ ਹੀ ਉਸ ਤੋਂ ਇਲਾਵਾ ਜਿਹੜੇ ਹੋਰ ਸਾਡੀਆਂ ਮੁਸ਼ਕਲਾਂ ਸੀਗੀਆਂ, ਕੁਝ ਨਹੀਂ ਕੀਤਾ ਗਿਆ। ਮਨੀ ਸਾਈ ਜੀ ਹੋਣਾ ਨੇ ਆਮ ਆਦਮੀ ਪਾਰਟੀ ਤੋਂ ਆ ਕੇ ਸਾਡੇ ਸਾਰੇ ਕੰਮਾਂ ਨੂੰ ਜੰਗੀ ਪੱਧਰ ਤੇ ਕੀਤਾ। ਈਵਨ ਕਿ ਰਾਤ ਨੂੰ ਵੀ ਇਹਨਾਂ ਨੇ ਕਦੀ ਵੀ ਇਸੇ ਕੰਮ ਨੂੰ ਡਿਲੇ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਈਵਨ ਕਿ ਇੰਸਟੈਂਟਲੀ ਡਿਸੀਜਨ ਲਿੱਤੇ ਗਏ ਆ। ਅੱਜ ਇਹਨਾਂ ਦੇ ਸ਼ੁਭ ਕਰਮਾਂ ਦੇ ਨਾਲ ਨਾਲ ਮੈਡਮ ਜੀ ਦੇ ਨਾਲ ਇਹਨਾਂ ਨੇ ਆ ਕੇ ਸਾਡੇ ਇੱਥੇ ਇਲਾਕੇ ਦੇ ਵਿੱਚ ਇੱਕ ਪੱਚੀ ਹਾਰਸ ਪਾਵਰ ਦਾ ਜਿਹੜਾ ਹੈਗਾ ਟਿਊਬਵੈੱਲ ਦਾ ਉਦਘਾਟਨ ਕੀਤਾ ਹੈਗਾ। ਸਾਨੂੰ ਪੂਰੀ ਉਮੀਦ ਹੈ ਵੀ ਅੱਗੇ ਤੋਂ ਵੀ ਸਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਏਗੀ ਤੇ ਅਸੀਂ ਇਹਨਾਂ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਪੂਰਾ ਮੁਹੱਲਾ ਨਿਵਾਸੀ ਵੱਲੋਂ ਇਹਨਾਂ ਦਾ ਸਾਥ ਦੇਵਾਂਗੇ।
ਪੂਰਾ ਅ, ਪਾਰਕ ਦਾ ਪਾਰਕ ਦਾ ਵੀ ਜਿਹੜਾ ਪੈਂਡਿੰਗ ਚੱਲ ਰਿਹਾ ਉਹ ਵੀ
ਹੰਡਰਡ ਪਰਸੈਂਟ ਤੇ ਜਿਹੜਾ ਸਾਡਾ ਇੱਕ ਪਾਰਕ ਦਾ ਕੰਮ ਰਹਿ ਗਿਆ, ਸਾਨੂੰ ਇਹਨਾਂ ਨੇ ਪੂਰਾ ਭਰੋਸਾ ਦਵਾਇਆ ਵੀ ਅਸੀਂ ਉਹ ਵੀ ਬਹੁਤ ਜਲਦੀ ਤੁਹਾਨੂੰ ਉਹ ਵੀ ਤੁਹਾਨੂੰ ਕਰਵਾ ਕੇ ਦੇਵਾਂਗੇ।
ਸਾਨੂੰ ਤਸੱਲੀ ਹੈ ਵੀ ਪੂਰਾ ਹੋ ਜਾਏਗਾ ਪੂਰਾ।
ਸਾਨੂੰ ਪੂਰੀ ਤਸੱਲੀ ਇਹਨਾਂ ਦੇ ਨਾਲ।
ਰਣਜੋਤ ਪਾਰਕ 'ਚ ਖੜ੍ਹੇ ਆ because ਇੱਥੇ ਕਾਫੀ ਦੇਰ ਤੋਂ ਪਾਣੀ ਦੀ ਔਰ ਸੀਵਰੇਜ ਦੀ ਕਨੈਕਟੀਵਿਟੀ ਦੀ ਸਮੱਸਿਆ ਸੀ, ਜਿਸ ਨੂੰ ਸਾਡੇ ਐਮਪੀ ਸਾਹਿਬ ਨੇ ਮੁੱਖ ਰੱਖਦੇ ਹੋਏ ਹਾਈਜੀਨਿਕ ਕੰਡੀਸ਼ਨ ਨੂੰ ਮੇਨਟੇਨ ਕਰਨ ਲਈ ਪਹਿਲਾਂ ਤਾਂ ਸੀਵਰੇਜ ਕਨੈਕਟੀਵਿਟੀ ਨੂੰ ਅਸ਼ੋਰ ਕੀਤਾ ਤਾਂ ਕਿ ਸੀਵਰੇਜ ਕਨੈਕਟੀਵਿਟੀ ਹੋ ਜਾਏ ਔਰ ਲੋਕਾਂ ਨੂੰ ਪਾਣੀ ਜਿਹੜਾ ਰਿਵਰਸ ਕਰਦਾ ਸੀ ਜਾਂ ਬਾਰਿਸ਼ 'ਚ ਡਰੇਨੇਜ ਦੀ ਪ੍ਰੋਬਲਮ ਆਉਂਦੀ ਸੀ, ਉਸ ਨੂੰ ਕਵ ਉੱਤੇ ਕੰਬੈਟ ਕੀਤਾ। ਸੈਕੰਡਲੀ, ਪਾਣੀ ਪੀਣ ਵਾਲੇ ਪਾਣੀ ਦੀ ਇਹਨਾਂ ਨੂੰ ਪ੍ਰੋਬਲਮ ਸੀ, ਉਸ ਨੂੰ ਮੁੱਖ ਰੱਖਦੇ ਹੋਏ।
ਵਾਟਰ ਟਿਊਬਵੈੱਲ ਦਾ ਅੱਜ ਉਦਘਾਟਨ ਕੀਤਾ, ਜਿਹਦੀ ਕਾਸਟ ਬਾਰਾਂ ਲੱਖ ਰੁਪਏ ਹੈ। ਸਾਡੇ ਐਮਪੀ ਸਾਹਿਬ, ਮੈਨੂੰ ਕਿਸੇ ਬੰਦੇ ਨੇ ਕਿਹਾ ਵੀ ਸੀਗਾ ਕਿ ਯਾਰ, he is in passive in nature, ਪਰ ਮੈਂ ਕਿਹਾ ਬੇਸ਼ੱਕ ਪੈਸਿਵ ਇਨ ਨੇਚਰ ਤਾਂ ਹੈਗੇ, ਪਰ ਐਕਟਿਵ ਇਨ ਐਕਸ਼ਨ ਹੈਗੇ ਆ।
ਰਾਈਟ।
ਜਦੋਂ ਕੋਈ ਗੱਲ ਕਹਿੰਦਾ, ਨੈਕਸਟ ਡੇ ਉਸ ਦੇ ਉੱਤੇ ਐਕਸ਼ਨ ਹੋ ਜਾਂਦਾ, because ਮੈਂ ਤਾਂ ਖੁਦ ਭੋਗ ਗਈ ਹਾਂ ਕਿ ਕੋਈ ਅੱਜ ਕਿਸੇ ਦੀ ਏਰੀਆ ਦੀ ਰਿਕੁਆਇਰਮੈਂਟ ਰੱਖੀ ਤੇ ਨੈਕਸਟ ਡੇ ਐਕਸ਼ਨ ਸ਼ੁਰੂ ਸੀ। ਔਰ ਅਸੀਂ ਬਲੀਵ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਉਹ ਐਕਸ਼ਨ ਕਰਦੇ ਰਹਿਣਗੇ ਔਰ ਇੱਥੇ ਦੇ ਲੋਕ ਵੀ ਉਹਨਾਂ ਨੂੰ ਫਰਦਰ ਹੋਰ ਪਾਵਰ ਸਟਰੈਂਥ ਕਰਨਗੇ, ਤਾਂ ਕਿ ਸੋ that ਉਹ ਸਾਡੀਆਂ ਇੱਛਾਵਾਂ ਨੂੰ, ਸਾਡੇ ਕੰਮਾਂ ਨੂੰ ਪੂਰਾ ਕਰ ਸਕਣ। Thank you very much.
Mani Sain ji ਕਿੱਦਾਂ ਦਾ ਕੰਮ ਕਰ ਰਹੇ ਇਲਾਕੇ ਦੇ ਵਿੱਚ? ਵਧੀਆ ਕਰ ਰਹੇ?
ਦੇਖੋ, ਮਨੀ ਸਾਈ ਜੀ, he is doing well, he is trying to enhance the level of his party. ਬਾਕੀ ਤਾਂ ਸਾ- ਜਿਹੜੇ ਲੋਕ ਜਿਹੜੇ ਐਡਜੋਇਨਿੰਗ ਹੈ, ਕਿਉਂਕਿ ਲੋਕਾਂ ਦਾ ਕੁਝ ਹੁੰਦਾ ਵੀ ਕੰਮ ਲੈ ਕੇ ਅਗਰ ਸਪੋਰਟ ਕਰਾਂਗੇ, ਅਸੀਂ ਵੀ ਨਾਲ ਚੱਲਾਂਗੇ ਤੇ ਸਰਟਨਲੀ ਅਗਰ ਅਸੀਂ ਇਹਨੂੰ ਸਟਰੈਂਥਨ ਕਰਾਂਗੇ ਮਨੀ ਜੀ ਨੂੰ, ਤੇ ਉਹ ਅੱਗੇ ਲੋਕਾਂ ਦੇ ਕੰਮ ਵੀ ਕਰਨਗੇ ਤੇ ਲੋਕਾਂ ਨੂੰ ਵੀ ਫੈਸਿਲਿਟੀਜ਼ ਮਿਲੇਗੀ।
ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਉਦਘਾਟਨ ਹੋਇਆ?
ਹਾਂਜੀ, ਅੱਜ ਬਹੁਤ ਖੁਸ਼ੀ ਹੋਈ ਆ ਸਾਨੂੰ ਇਸ ਗੱਲ ਦੀ ਕਿ ਸਾਡੀ ਵੀ ਗਲੀ ਦੀ ਸੁਣਾਈ ਹੋਈ ਆ। ਅਸੀਂ ਬਹੁਤ ਦੇਰ ਦੇ ਇਸ ਚੱਕਰ ਦੇ ਵਿੱਚ ਬਹੁਤ ਪਰੇਸ਼ਾਨ ਰਹਿੰਦੇ ਸਾਂ, ਸਾਡੀ ਕੋਈ ਸੁਣਾਈ ਨਹੀਂ ਸੀ ਕਰਦਾ। ਰਾਜੀ ਕੋ ਵੀ ਕਾਫੀ ਵਾਰੀ ਗਏ ਆ, ਉਹਨੇ ਵੀ ਸਾਨੂੰ ਬਸ ਲਾਰਾ ਬੁੱਤਾ ਦੇ ਕੇ ਤੋਰ ਦਿੱਤਾ। ਇਸ ਗੱਲ ਦੀ ਬਹੁਤ ਖੁਸ਼ੀ ਸਾਨੂੰ।
ਕਿੱਦਾਂ ਅੱਜ ਉਦਘਾਟਨ ਹੋਇਆ, ਕਿੱਦਾਂ ਲੱਗ ਰਿਹਾ ਦੇਖੋ?
ਬਹੁਤ ਵਧੀਆ ਲੱਗਦਾ।
ਅੱਛਾ, ਇਹ ਇਲਾਕੇ ਦੇ ਕੰਮ ਵਧੀਆ ਹੋ ਰਹੇ, ਆਮ ਪਾਰਟੀ ਕਰ ਰਹੀ ਹੈ?
ਹਾਂਜੀ। ਹਾਂਜੀ।
ਹੁਣ ਟਿਊਬਵੈੱਲ ਲੱਗਿਆ, ਟਿਊਬਵੈੱਲ ਵੀ ਅੱਜ ਚਾਲੂ ਹੋ ਗਿਆ ਤੇ ਪਿੱਛੇ ਟਿਊਬਵੈੱਲ ਵੀ ਲੱਗਿਆ ਸੀ, ਤੇ ਅੱਜ ਪਾਣੀ ਪੈਪਾਂ ਪੈ ਰਹੀਆਂ, ਕਿੱਦਾਂ ਵਧੀਆ ਕੰਮ ਚੱਲ ਰਿਹਾ?
ਹਾਂਜੀ। ਹਾਂਜੀ ਹਾਂਜੀ ਬਹੁਤ ਵਧੀਆ ਹੋ ਰਿਹਾ, ਅੱਗੋਂ ਵੀ ਵਧੀਆ।
ਤੇ ਅੱਗੇ ਇੱਕ ਇਲਾਕਾ ਕੌਂਸਲਰ ਕਰਦਾ ਨਹੀਂ ਪਹਿਲੇ ਵਾਲਾ ਕਿਤੇ ਕੰਮ ਕਰਦੇ?
ਨਹੀਂ, ਪਹਿਲਾਂ ਵਾਲਿਆਂ ਨੇ ਕੋਈ ਸੁਣਾਈ ਨਹੀਂ ਕੀਤੀ, ਵੋਟਾਂ ਹੀ ਲੈਂਦੇ ਸੀ ਬਸ।
ਵੋਟ ਲੈਣ ਆਉਂਦੇ ਸੀ, ਬਾਅਦ ਚੋਂ ਕੋਈ ਨਹੀਂ ਸੀ ਆਉਂਦੇ। ਇਹ ਪਹਿਲੀ ਪਾਰਟੀ ਹੈ ਜਿਹੜੀ ਸਾਡੀ ਅ, ਮਤਲਬ ਕਿ ਵੋਟ ਲੈ ਕੇ ਦੁਬਾਰਾ ਤੋਂ ਫਿਰ ਸਾਡੀ ਗਲੀ 'ਚ ਐਂਟਰੀ ਕੀਤੀ ਉਹਨਾਂ ਨੇ, ਨਹੀਂ ਤੇ ਪਹਿਲਾਂ ਕੋਈ ਨਹੀਂ ਆਉਂਦਾ। ਬਸ ਵੋਟ ਵਾਰੀ ਹੱਥ ਜੋੜਦੇ, ਉਸ ਤੋਂ ਬਾਅਦ ਕੋਈ ਨਹੀਂ ਆਉਂਦਾ, ਕੋਈ ਸੁਣਵਾਈ ਨਹੀਂ ਕਰਦਾ ਕਿਸੇ ਬੱਚੇ ਦੀ, ਕਿਸੇ ਵੱਡੇ ਦੀ, ਕਿਸੇ ਨੂੰ ਕੋਈ ਨਹੀਂ ਪਤਾ, ਕੋਈ ਮਤਲਬ ਨਹੀਂ ਕਿਸੇ ਨਾਲ। ਆਹ ਪਹਿਲੀ ਪਾਰਟੀ ਹੈ ਜਿਹੜੀ ਸਾਡੀ ਗਲੀ 'ਚ ਇੱਕ ਵਾਰੀ ਫਿਰ ਰਾਊਂਡ ਮਾਰਿਆ ਵੀ ਅਸੀਂ ਵੇਖ ਕੇ ਆਈਏ ਕਿਸੇ ਨੂੰ ਕੀ ਦਿੱਕਤ ਆ।
ਲੋਕੀ ਲਾਰੇ ਲਾ ਜਾਂਦੇ ਆ ਲੀਡਰ ਲੋਕ, ਇਹ ਲਾਰੇ ਤਾਂ ਲਾਉਂਦੇ?
ਹਾਂਜੀ। ਨਹੀਂ, ਹਾਲੇ ਤੱਕ ਤਾਂ ਕੁਛ ਵੀ ਨਹੀਂ ਇੱਦਾਂ ਦਾ ਹੋਇਆ। ਹਾਲੇ ਤੱਕ ਤਾਂ ਇੱਦਾਂ ਦਾ ਹਾਂ, ਚਾਲੂ ਹੀ ਕੀਤਾ ਕੰਮ ਉਹਨਾਂ ਨੇ, ਸ਼ੁਰੂ ਕੀਤਾ। ਜੇ ਦੁਬਾਰਾ ਤੋਂ ਇੱਦਾਂ ਕੰਮ ਕਰਦੇ ਰਹਿਣਗੇ, ਅਸੀਂ ਇਹਨਾਂ ਦੇ ਨਾਲ ਅੱਜ ਵੀ ਖੜ੍ਹੇ ਹਾਂ, ਕੱਲ੍ਹ ਵੀ ਖੜ੍ਹੇ ਹਾਂ ਅਤੇ ਖੜ੍ਹੇ ਰਵਾਂਗੇ।
ਵੋਟਾਂ ਪਾਉਗੀਆਂ ਫਿਰ ਤੁਹਾਡੇ ਪਾਓਗੇ ਵੋਟਾਂ?
ਹਾਂਜੀ, ਪਹਿਲਾਂ ਵੀ ਇਹਨਾਂ ਦੇ ਨਾਲ ਹੀ ਸੀ।